अच्छा भाई कपिल शर्मा ਦੇ ਬਰਥਡੇ ਪਾਰਟੀ ਤੇ ਤੁਸੀਂ ਪੂਰਾ ਬੈਂਡ ਗਿਆ ਸੀ ਸਾਰੇ ਜਾਣੇ ਗਏ ਸੀ ਸੋ ਉਹ ਪੋਸੀਬਲ ਕਿਵੇਂ ਹੋਇਆ ਕਿਵੇਂ ਰਿਸ਼ਤਾ ਉਹਨਾਂ ਦੇ ਨਾਲ ਜੁੜਿਆ ਉਹ ਇਦਾਂ ਕੀ ਸਾਨੂੰ ਇੱਕ ਫੰਕਸ਼ਨ ਸੀਗਾ ਤੇ ਉਹ ਫੰਕਸ਼ਨ ਤੇ ਕਪਿਲ ਦੇ ਵਾਈਫ ਗਿੰਨੀ ਜੀ ਉਹ ਆਏ ਹੋਏ ਸੀ ਤੇ ਉਹਨਾਂ ਉਹਨਾਂ ਦੀ ਕਹ ਲਓ ਕਿ ਕਾਲਜ ਫਰੈਂਡ ਉਹਦਾ ਵਿਆਹ ਸੀ ਤੇ ਉੱਥੇ ਉਹ ਆਏ ਹੋਏ ਸੀ ਉਹ ਇਨਵਾਈਟਡ ਸੀਗੇ ਤੇ ਉਹਨਾਂ ਨੇ ਉੱਥੇ ਸੁਣਿਆ ਉਹਨਾਂ ਨੂੰ ਪਸੰਦ ਆ ਗਿਆ ਪਸੰਦ ਆਇਆ ਤੇ ਉਹ ਜਾਣ ਲੱਗੇ ਸਾਨੂੰ ਕਹਿ ਗਏ ਕਿ ਕਪਿਲ ਦਾ ਬਰਥਡੇ ਆ ਰਿਹਾ ਤੇ ਤੁਸੀਂ ਆ ਰਹੇ ਹੋ ਅੱਛਾ ਬੰਬੇ ਗਏ ਸੀ ਜਾਂ ਜਲੰਧਰ ਸੀ ਕਿੱਥੇ ਸੀ ਪਹਿਲੀ ਵਾਰੀ ਸੀਗਾ ਹਿਮਾਚਲ ਦੀ ਸੀ ਅੱਛਾ ਉਦੋਂ ਬਰਥਡੇ ਨਾਲ ਹਿਮਾਚਲ ਕੀਤਾ ਸੀ ਤੇ ਉਹੀ ਗੱਲ ਕਿ ਉਹਨਾਂ ਨੂੰ ਯਾਦ ਰਿਹਾ ਮਹੀਨੇ ਡੇਢ ਮਹੀਨੇ ਬਾਅਦ ਉਹਨਾਂ ਨੂੰ ਯਾਦ ਰਿਹਾ ਤੇ ਉਹਨਾਂ ਨੇ ਕਾਲ ਕੀਤੀ ਉਦੋਂ ਵੀ ਇਦਾਂ ਹੀ ਸੁੱਤਾ ਪਿਆ ਸੀ ਹੂੰ ਤੇ ਦੁਪਹਿਰ ਵਾਲੇ 2 ਵਜੇ ਹਾਂ ਸਵੇਰ ਵਾਲੇ ਸੌਰੀ ਸਾਡੀ ਸਵੇਰ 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 ਇਦਦੇ ਹਿਸਾਬ ਨਾਲ ਤੇ ਸੁੱਤਾ ਹੀ ਦੇ ਫੋਨ ਆਇਆ ਹਾਂਜੀ ਇੰਨੀ ਤਰੀਕ ਨੂੰ ਕੀ ਕਰ ਰਹੇ ਹੋ ਮੈਂ ਕਿਹਾ ਜੀ ਵੇਲੇ ਆ ਕਪਿਲ ਭਾਈ ਦਾ ਇੱਦਾਂ ਆਜੋ ਮੈਂ ਕਹਾਇਆ ਕੀ ਬਾਤ ਤੇ ਫਿਰ ਉਸ ਤੋਂ ਬਾਅਦ ਕਮਾਲ ਹੋ ਗਈ ਮੈਂ ਕਹੇ ਤੇ ਫੇ ਉੱਠ ਕੇ ਸਾਰੇ ਨੂੰ ਦੱਸਿਆ ਸਾਰੇ ਪੂਰੇ ਖੁਸ਼ ਹੂੰ ਫਿਰ ਅਸੀਂ ਕਰਕੇ ਆਏ ਅਵੇ ਕਿੱਥੇ ਗਏ ਕਿੱਥੇ ਸੀ ਕਿਹੜੀ ਜਗ੍ਹਾ ਉਦੋਂ ਅਸੀਂ ਗਏ ਸੀ ਜੀ ਧਰਮਸ਼ਾਲਾ ਅੱਛਾ ਧਰਮਸ਼ਾਲਾ ਮਗਲੂੜ ਗਾਂਜ ਦੇ ਲਾਗੇ ਉੱਥੇ ਹੋਟਲ ਸੀ ਉੱਥੇ ਦੇ ਹੋਟਲ 'ਚ ਇਹਨਾਂ ਨੇ ਬਰਥਡੇ ਸੈਲੀਬ੍ਰੇਟ ਕੀਤਾ ਸੀ ਹੁਣ ਗੱਲਬਾਤ ਹੁੰਦੀ ਕਪਲ ਸ਼ਰਮਾ ਨਾਲ ਹਾਂ ਕਦੇ ਕਿਤੇ ਜੇ ਟਾਈਮ ਲੱਗ ਜਾ ਕਿਉਂਕਿ ਭਾਜੀ ਵੀ ਬਹੁਤ ਬੀਜ਼ੀ ਚੱਲ ਰਹੇ ਆ ਅੱਜ ਕੱਲ ਤੇ ਤੁਹਾਨੂੰ ਪਤਾ ਉਹ ਨੈਟਫਲਿਕਸ ਵਗੈਰਾ ਤੇ ਹੁਣ ਜ਼ਿਆਦਾ ਆ ਗਏ ਬਿਲਕੁਲ ਬਿਲਕੁਲ ਤੇ ਬੀਜ਼ੀ ਜ਼ਿਆਦਾ ਚੱਲ ਰਹੇ ਆ ਪਰ ਫਿਰ ਵੀ ਜਦੋਂ ਕਿਤੇ ਮੌਕਾ ਲੱਗ ਜਵੇ ਅੱਛਾ ਭਾਈ ਕਪਲ ਸ਼ਰਮਾ ਦੇ ਬਰਥਡੇ ਪਾਰਟੀ ਤੇ ਤੁਸੀਂ ਪੂਰਾ ਬੈਂਡ ਗਿਆ ਸੀ ਸਾਰੇ ਜਾਣੇ ਗਏ ਸੀ ਸੋ ਉਹ ਪੋਸੀਬਲ ਕਿਵੇਂ ਹੋਇਆ ਕਿਵੇਂ ਰਿਸ਼ਤਾ ਉਹਨਾਂ ਨਾਲ ਜੁੜਿਆ ਉਹ ਇਦਾਂ ਕੀ ਸਾਨੂੰ ਇੱਕ ਫੰਕਸ਼ਨ ਸੀਗਾ ਤੇ ਉਹ ਫੰਕਸ਼ਨ ਤੇ ਕਪਿਲ ਦੇ ਵਾਈਫ ਗਿੰਨੀ ਜੀ ਉਹ ਆਏ ਹੋਏ ਸੀ ਤੇ ਉਹਨਾਂ ਉਹਨਾਂ ਦੀ ਕਹ ਲਓ ਕਿ ਕਾਲਜ ਫਰੈਂਡ ਉਦਾ ਵਿਆਸੀ ਤੇ ਉੱਥੇ ਉਹ ਆਏ ਹੋਏ ਸੀ ਉਹ ਇਨਵਾਈਟਡ ਸੀਗੇ ਹੂੰ ਤੇ ਉਹਨਾਂ ਨੇ ਉੱਥੇ ਸੁਣਿਆ ਉਹਨਾਂ ਨੂੰ ਪਸੰਦ ਆ ਗਿਆ ਪਸੰਦ ਆਇਆ ਤੇ ਉਹ ਜਾਣ ਲੱਗੇ ਸਾਨੂੰ ਕਹਿ ਗਏ ਕਿ ਕਪਿਲ ਦਾ ਬਰਥਡੇ ਆ ਰਿਹਾ ਤੇ ਤੁਸੀਂ ਆ ਰਹੇ ਹੋ ਅੱਛਾ ਬੰਬੇ ਗਏ ਸੀ ਜਾਂ ਜਲੰਧਰ ਸੀਗੇ ਕਿੱਥੇ ਸੀ ਪਹਿਲੀ ਵਾਰੀ ਸੀਗਾ ਹਿਮਾਚਲ ਜੀ ਸੀ ਅੱਛਾ ਉਦੋਂ ਬਰਥਡੇ ਉਹਨਾਂ ਨੇ ਹਿਮਾਚਲ ਕੀਤਾ ਸੀ ਤੇ ਉਹੀ ਗੱਲ ਕਿ ਉਹਨਾਂ ਨੂੰ ਯਾਦ ਰਿਹਾ ਮਹੀਨੇ ਡੇਢ ਮਹੀਨੇ ਬਾਅਦ ਉਹਨਾਂ ਨੂੰ ਯਾਦ ਰਿਹਾ ਤੇ ਉਹਨਾਂ ਨੇ ਕਾਲ ਕੀਤੀ ਉਦੋਂ ਵੀ ਇਦਾਂ ਹੀ ਸੁੱਤਾ ਪਿਆ ਸੀ ਹੂੰ ਤੇ ਦੁਪਹਿਰ ਵਾਲੇ 2 ਵਜੇ ਹਾਂ ਸਵੇਰ ਵਾਲੇ ਸੋਡੀ ਸਾਡੀ ਸਵੇਰ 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 ਦੇ ਹਿਸਾਬ ਨਾਲ ਤੇ ਸੁੱਤਾ ਹੀ ਦੇ ਫੋਨ ਆਇਆ ਹਾਂਜੀ ਇੰਨੀ ਤਰੀਕ ਨੂੰ ਕੀ ਕਰ ਰਹੇ ਹੋ ਮੈਂ ਕਿਹਾ ਜੀ ਵੇਲੇ ਆ ਜੀ ਤੇ ਕਪਿਲ ਭਾਈ ਦਾ ਇੱਦਾਂ ਦਾ ਆਜੋ ਮੈਂ ਕਿਹਾ ਕੀ ਬਾਤ ਤੇ ਫਿਰ ਉਸ ਤੋਂ ਬਾਅਦ ਕਮਾਲ ਹੋ ਗਈ ਮੈਂ ਕਿਹਾ ਤੇ ਫਿਰ ਉੱਠ ਕੇ ਸਾਰੇ ਨੂੰ ਦੱਸਿਆ ਸਾਰੇ ਪੂਰੇ ਖੁਸ਼ ਹੂੰ ਫਿਰ ਅਸੀਂ ਕਰਕੇ ਆਏ ਅਵੇ ਕਿੱਥੇ ਗਏ ਕਿੱਥੇ ਸੀ ਕਿਹੜੀ ਜਗ੍ਹਾ ਉਦੋਂ ਅਸੀਂ ਗਏ ਸੀ ਜੀ ਧਰਮਸ਼ਾਲਾ ਅੱਛਾ ਧਰਮਸ਼ਾਲਾ ਮਗਲੂੜ ਗੰਜ ਦੇ ਲਾਗੇ ਉੱਥੇ ਇੱਕ ਹੋਟਲ ਸੀ ਫੁੱਟ ਦੇ ਹੋਟਲ 'ਚ ਇਹਨਾਂ ਨੇ ਬਰਥਡੇਅ ਬੈਲੀਬ੍ਰੇਟ ਕੀਤਾ ਸੀ ਹੁਣ ਗੱਲਬਾਤ ਹੁੰਦੀ ਹੈ ਕਪਿਲ ਸ਼ਰਮਾ ਨਾਲ ਹਾਂ ਕਦੇ ਕਿਤੇ ਜੇ ਟਾਈਮ ਲੱਜੇ ਕਿਉਂਕਿ ਭਾਜੀ ਵੀ ਬਹੁਤ ਬੀਜ਼ੀ ਚੱਲ ਰਹੇ ਆ ਅੱਜ ਕੱਲ ਤੇ ਤੁਹਾਨੂੰ ਪਤਾ ਉਹ ਨੈਟਫਲਿਕਸ ਵਗੈਰਾ ਤੇ ਹੁਣ ਜ਼ਿਆਦਾ ਆ ਗਏ ਬਿਲਕੁਲ ਬਿਲਕੁਲ ਤੇ ਬੀਜ਼ੀ ਜ਼ਿਆਦਾ ਚੱਲ ਰਹੇ ਆ ਪਰ ਫਿਰ ਵੀ ਜਦੋਂ ਕਿਤੇ ਮੌਕਾ ਲੱਜੇਵੇ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਦੇ ਲਈ ਫੋਲੋ ਕਰੇਨ ਦੈਨਿਕ ਸਵੇਰਾ ਟੀਵੀ YouTube Facebook Instagram X ਔਰ WhatsApp channel par ब...